ਮੁਕੇਰੀਆਂ, ਸਤਾਈ ਜਨਵਰੀ। ਤਿੰਨ ਕਾਲੇ ਕਾਨੂੰਨਾਂ ਦੇ ਵਿਰੋਧ ਵਿੱਚ ਕਿਸਾਨਾਂ ਮਜ਼ਦੂਰਾਂ ਵੱਲੋਂ ਲੜੇ ਅਤੇ ਜਿੱਤੇ ਇਤਿਹਾਸਕ ਸੰਘਰਸ਼ ਦੀ ਯਾਦ ਵਿੱਚ ਅਤੇ ਕਿਸਾਨੀ ਮੰਗਾਂ ਦੀ ਪ੍ਰਾਪਤੀ ਲਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੇ ਸੱਦੇ ਅਨੁਸਾਰ ਅੱਜ ਕੁਲ ਹਿੰਦ ਕਿਸਾਨ ਸਭਾ ਅਤੇ ਕੁਲ ਹਿੰਦ ਖੇਤ ਮਜ਼ਦੂਰ ਯੂਨੀਅਨ ਵੱਲੋਂ ਪਿੰਡ ਕਾਲੂ ਚਾਂਗ ਤੋਂ ਟਰੈਕਟਰ ਮਾਰਚ ਸ਼ੁਰੂ ਕਰਕੇ ਮੁਕੇਰੀਆਂ, ਭੰਗਾਲਾ, ਰੰਗਾ, ਗੜ੍ਹੀ ਸਹੋਤਾ, ਆਲੋ ਭੱਟੀ, ਹਿਯਾਤਪੁਰ, ਕੋਟਲੀ, ਛੰਨੀ ਨੰਦ ਸਿੰਘ, ਝਨੌਰ, ਡਾਲਾਂ,
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.
ਬਡਿਆਲਾ ਰਸਤੇ ਹੁੰਦਿਆਂ ਹੋਇਆ ਹਰਦੁਖੁੰਦਪੁਰ ਦੀ ਦਾਣਾ ਮੰਡੀ ਵਿਖੇ ਸਮਾਪਤ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਐਕਸ਼ਨ ਦੀ ਅਗਵਾਈ ਰਘਬੀਰ ਸਿੰਘ ਪੰਡੋਰੀ, ਧਿਆਨ ਸਿੰਘ ਛੰਨੀ, ਵਿਜੇ ਸਿੰਘ ਪੋਤਾ, ਯਸ਼ਪਾਲ ਝਨੌਰ, ਓਮ ਪ੍ਰਕਾਸ਼, ਰਜਿੰਦਰ ਸਿੰਘ ਨੇ ਕੀਤੀ, ਜਿਸ ਵਿੱਚ ਸਭਾ ਦੇ ਸੂਬਾ ਪ੍ਰੈਸ ਸਕੱਤਰ ਆਸ਼ਾ ਨੰਦ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਬੋਲਦਿਆਂ ਬੁਲਾਰਿਆਂ ਨੇ ਕਿਹਾ ਕਿ ਮੋਦੀ ਸਰਕਾਰ ਦਾ ਰਵੱਈਆ ਕਿਸਾਨਾਂ, ਮਜ਼ਦੂਰਾਂ ਅਤੇ ਮਿਹਨਤਕਸ਼ ਲੋਕਾਂ ਪ੍ਰਤੀ ਮਤਰੇਈ ਮਾਂ ਵਾਲਾ ਹੈ। ਉਹਨਾਂ ਕਿਹਾ ਕਿ ਮੋਦੀ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਮੋਟੇ ਗੱਫੇ ਦੇ ਰਹੀ ਹੈ ਅਤੇ ਆਮ ਜਨਤਾ ਦਾ ਕਚੁੰਬਰ ਕੱਢ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਐਮ ਐਸ ਪੀ ਕਾਨੂੰਨ ਬਣਾਉਣ ਦਾ ਵਾਅਦਾ ਕੀਤਾ ਸੀ, ਅਜੇ ਤੱਕ ਨਹੀਂ ਬਣਿਆ। ਕਿਸਾਨਾਂ ਮਜ਼ਦੂਰਾਂ ਦਾ ਕਰਜ਼ ਮੁਆਫ ਕਰਨ ਦੀ ਬਜਾਏ ਕਾਰਪੋਰੇਟਾਂ ਦੇ ਲੱਖਾਂ ਕਰੋੜ ਰੁਪਏ ਮਾਫ ਕਰ ਦਿੱਤੇ ਹਨ। ਉਹਨਾਂ ਕਿਹਾ ਕਿ ਸੰਘਰਸ਼ ਜਿੱਤ ਤੱਕ ਜਾਰੀ ਰਹੇਗਾ। ਇਸ ਮੌਕੇ ਕੁਲਵਿੰਦਰ ਨਨਸੋਤਾ, ਜੈਪਾਲ, ਸੇਵਾ ਸਿੰਘ, ਤਰਸੇਮ ਜਹਾਨਪੁਰ, ਰਾਮ ਲੁਭਾਇਆ, ਭੁਪਿੰਦਰ ਸੈਣੀ, ਤਰਸੇਮ ਸਿੰਘ, ਦੀਵਾਨ ਚੰਦ, ਅਜੀਤ ਸਿੰਘ, ਤਰਸੇਮ ਲਾਲ, ਪੱਟੀ ਵਰਮਾ, ਮੰਗਲਦਾਸ, ਸੰਨੀ ਪਹਿਲਵਾਨ, ਬਲਦੇਵ ਰਾਜ, ਤਰਸੇਮ ਕਾਲੂ ਝਾਂਗ, ਨਿਰਮਲ ਸਿੰਘ, ਵਿਨੋਦ ਕੁਮਾਰ, ਕੁਲਵਿੰਦਰ ਸਰਿਆਣਾ, ਅਮਨਦੀਪ, ਸ਼ਿਵਮ, ਅਰੁਣ ਕੁਮਾਰ ਪੰਡੋਰੀ, ਜਤਿਨ ਕੁਮਾਰ, ਰਜਤ ਕੁਮਾਰ, ਯਸ਼ਪਾਲ, ਜੀਤ ਪੰਡੋਰੀ, ਜਗਦੀਸ਼ ਵਰਮਾ, ਹਰਭਜਨ ਸਿੰਘ, ਸ਼ਮਿੰਦਰ ਸਿੰਘ, ਜੋਗਿੰਦਰਪਾਲ, ਰਾਕੇਸ਼ ਕੁਮਾਰ, ਸਰਵਣ ਸਿੰਘ, ਵਿਜੇ ਕੁਮਾਰ, ਅਰੁਣ ਕੁਮਾਰ, ਸੁਲਤਾਨ ਸਿੰਘ, ਜੋਗਿੰਦਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਸਾਥੀ ਹਾਜ਼ਰ ਸਨ।
ਸਰਕਾਰ ਮੁਰਦਾਬਾਦ।
दोस्तों, आपका स्काईसी ऑयल, ये ऑयल पूरा हंड्रेड परसेंट नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।